ਤੇ ਇਹ ਚੀਜ਼ ਪੱਕੀ ਕੀਤੀ ਹੈ, ਕਿਉਂਕਿ ਰਕਮ ਸਿੱਧਾ ਬਹੁਤ ਵੱਡੀ ਹੋ ਗਈ ਹੈ, ਕਿ ਪ੍ਰਾਈਵੇਟ ਹਸਪੀਟਲ ਨਾ ਨਾ ਕਰਨ ਮਰੀਜ਼ ਨੂੰ?
ਹਾਂ, ਇਹ ਬੜਾ ਅੱਛਾ ਸਵਾਲ ਹੈ ਤੁਹਾਡਾ ਜੀ। ਇਹ ਅਸੀਂ ਸਾਰਾ ਆਪਣਾ ਹੋਮਵਰਕ ਕਰਕੇ, ਕਿਉਂਕਿ ਜਿਹੜੀ ਇਹ ਵਾਲੀ ਸਕੀਮ ਹੈ, ਇਹ ਬਜਟਰੀ ਸਕੀਮ ਹੈ, ਇਹਦੇ ਵਿੱਚ ਬਜਟ ਰੱਖਿਆ ਗਿਆ ਜੀ। ਇਹਦੇ 'ਚ ਮੇਰੇ ਖਿਆਲ 1600 ਕਰੋੜ ਹੈ, 1200 ਕਰੋੜ ਹੈ ਇਹ।
1200।
ਉਹਦੇ ਵਿੱਚ ਉਹਦਾ ਰਿਵਿਊ ਹੋਏਗਾ, ਜੇ ਲੋੜ ਪਏਗੀ ਤੁਹਾਨੂੰ ਵਧਾਇਆ ਜਾਏਗਾ, ਕਿਉਂਕਿ ਇਹ ਬਜਟਰੀ ਸਕੀਮ ਹੈ। ਪਹਿਲਾਂ ਕੀ ਸੀਗਾ ਕਿ ਪਹਿਲਾਂ ਸੈਂਟਰ ਤੋਂ ਪੈਸੇ ਆਣੇ ਆ, ਉਹਨਾਂ ਨੇ ਕਿਹਾ ਵੀ 60-40 ਆ, ਉਹਨਾਂ ਦੇ 16.5 ਲੱਖ ਫੈਮਲੀਜ਼ ਹੈ, ਉਹਦੇ 350 ਕਰੋੜ ਉਹਨਾਂ ਨੇ ਅਜੇ ਵੀ ਦੇਣੇ ਆ ਜੀ। ਮਤਲਬ ਇਹ ਮੈਂ ਗੱਲ ਅਸੈਂਬਲੀ 'ਚ ਵੀ ਕਹੀ ਸੀ। ਉਹਨਾਂ ਨੇ ਕਿਹਾ ਜੀ ਅਸੀਂ ਤਾਂ ਤੁਹਾਡੇ ਵਾਸਤੇ 105 ਕਰੋੜ ਰੱਖਿਆ ਜੀ। ਮਤਲਬ ਇਹ ਗੱਲ ਨਰੇਗਾ 'ਚ ਵੀ ਆਏਗੀ। ਮਤਲਬ ਅਸੀਂ ਕਿਹਾ ਜੀ ਤੁਸੀਂ 60% ਦੇਣੇ ਆ ਸਾਡੇ, ਤੁਹਾਡੇ 60% ਜਿੰਨੇ ਬਣਦੇ ਆ ਓਨੇ ਦਿਓ ਤੁਸੀਂ, ਜੇ 400 ਕਰੋੜ ਬਣਦੇ ਤਾਂ ਓਨੇ ਦਿਓ, ਸਾਡਾ ਟੋਟਲ ਖਰਚਾ ਇੰਨਾ ਹੋਇਆ। ਕਿਉਂਕਿ ਪਹਿਲਾਂ ਕਾਰਡ ਨਹੀਂ ਬਣਾਉਂਦੇ ਸੀ ਲੋਕਾਂ ਦੇ, ਸਕੀਮਾਂ ਬਾਰੇ ਦੱਸਦੇ ਨਹੀਂ ਸੀਗੇ। ਇਸ ਕਰਕੇ ਅਸੀਂ 9000 ਕੈਂਪ ਲਗਾ ਰਹੇ ਹਾਂ। ਇਸੇ ਕਰਕੇ ਅਸੀਂ ਤੁਹਾਡੇ ਨਾਲ, ਮੀਡੀਆ ਨਾਲ ਗੱਲ ਕਰ ਰਹੇ ਹਾਂ ਕਿ ਲੋਕਾਂ ਨੂੰ ਪਤਾ ਹੋਣਾ ਚਾਹੀਦਾ। ਤੁਸੀਂ ਸਕੀਮ ਲੋਕਾਂ ਵਾਸਤੇ ਲੈ ਕੇ ਆਉਂਦੇ ਹੋ, ਕਿੰਨੇ ਬੰਦਿਆਂ ਨੂੰ ਮੁਦਰਾ ਸਕੀਮ ਦਾ ਪਤਾ ਜੀ? ਹੋਰ ਕਿੰਨੀਆਂ ਇੰਪਲਾਇਮੈਂਟ ਦੀਆਂ ਸਕੀਮਸ ਹੈਗੀਆਂ ਜਾਂ ਤੁਹਾਡੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨਸ ਹੈ? ਤੁਸੀਂ ਕਿਸੇ ਬੰਦੇ ਨਾਲ ਗੱਲ ਕਰਕੇ ਦੇਖ ਲਓ, ਕਿਸਾਨਾਂ ਨਾਲ, ਇਹ ਸਕੀਮਾਂ ਬਣਾਉਂਦੇ ਆ, ਲੋਕਾਂ ਨੂੰ ਦੱਸਦੇ ਨਹੀਂ ਹੈ। ਇਹ ਫਰਕ ਹੈ ਜੀ ਮਾਨ ਸਰਕਾਰ ਦਾ ਕਿ ਅਸੀਂ ਲੋਕਾਂ ਨੂੰ ਦੱਸ ਰਹੇ ਹਾਂ। ਜਿਹੜੀ ਤੁਹਾਡੀ ਪੇਮੈਂਟ ਹੈ, ਇਹ ਅਸੀਂ ਜਿਵੇਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਸਾਨੂੰ ਕਰਕੇ ਦੇਣਗੇ, ਉਹਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਹੈ, ਫਿਰ ਉਹਨਾਂ ਦੀ ਆਨਲਾਈਨ ਸਾਰਾ ਐਪਲੀਕੇਸ਼ਨ ਹੋ ਕੇ ਤੇ ਉਹਨਾਂ ਦੀ ਪੇਮੈਂਟ ਹੋਣੀ ਆ। ਇਹ 15 ਦਿਨ ਦੇ ਅੰਦਰ ਹੋਏਗੀ ਔਰ not later than 1 month.
Toll free number ਅਸੀਂ ਇਸ਼ੂ ਕਰਾਂਗੇ।
ਹਾਂ, ਟੋਲ ਫ੍ਰੀ ਨੰਬਰ ਅਸੀਂ ਜਾਰੀ ਕਰ ਰਹੇ ਹਾਂ ਤੇ ਇਹ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਸਾਰੀ ਉਹਨਾਂ ਨੂੰ ਪੇਮੈਂਟ ਹੋਏਗੀ, ਕਿਉਂਕਿ ਬਜਟ ਹੈ, ਪੈਸੇ ਸਾਡੇ ਕੋਲ ਪਏ ਹੋਏ ਆ। ਪਹਿਲਾਂ ਹੁੰਦਾ ਸੀ ਵੀ ਇੱਕ ਸੈਂਟਰ ਤੋਂ ਪੈਸੇ ਆਣੇ ਆ, ਮੰਡੀ ਬੋਰਡ ਤੋਂ ਪੈਸੇ ਆਣੇ ਆ, ਜਿਹੜਾ ਤੁਹਾਡਾ ਐਕਸਾਈਜ਼ ਡਿਪਾਰਟਮੈਂਟ ਤੋਂ ਪੈਸੇ ਆਣੇ ਆ, ਜੇ ਫਾਰਮ ਵਾਲਿਆਂ ਦੇ ਕਿਤੇ ਹੋਰ ਆਣੇ, ਲਾਈਕ ਚਾਰ ਪੰਜ ਡਿਪਾਰਟਮੈਂਟ ਤੋਂ ਆਉਂਦੇ ਸੀਗੇ। ਹੁਣ ਉਹ ਵਾਲਾ ਸਿਸਟਮ ਖਤਮ ਕਰਕੇ ਹੁਣ ਇਹਨੂੰ ਬਜਟਰੀ ਸਕੀਮ ਬਣਾਇਆ ਗਿਆ। ਹੁਣ ਲੋਕਾਂ ਨੂੰ ਦਿੱਕਤ ਨਹੀਂ ਆਏਗੀ। ਮੈਂ ਤੁਹਾਡੇ ਥਰੂ ਸਾਰੇ ਜਿੰਨੇ ਸਾਡੇ ਡਾਕਟਰਸ ਆ, ਅਸੀਂ ਸਟੇਕ ਹੋਲਡਰਸ ਨਾਲ ਵੀ ਮੀਟਿੰਗ ਕਰਦੇ ਹਾਂ, ਡਾਕਟਰਸ ਨਾਲ, ਆਈਐਮਏ ਨਾਲ, ਚਾਹੇ ਅਸੀਂ ਫਰਿਸ਼ਤੇ ਸਕੀਮ ਲਾਂਚ ਕਰਦੇ ਹਾਂ। ਇਸ ਕਰਕੇ ਸਾਨੂੰ ਕੋਈ ਕਦੇ ਦਿੱਕਤ ਨਹੀਂ ਆਈ ਹੈ। We will make sure ਕਿ ਜਿਹੜੀ ਪੇਮੈਂਟ ਹੈ ਉਹ 15 ਦਿਨ ਚ ਹੋਵੇ, but under no circumstances it will be delayed than more than.